ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਫਿਰ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ ਜੀ doctor Harshinder Kaur Patiala YouTube ਦੇ ਰਾਹੀਂ, ਜੋ ਕਿ ਹੈਲਥ ਚੈਨਲ ਜੇ, ਪਟਿਆਲਾ ਲਾ ਦਿਆ ਕਰੋ ਨਾ। ਤੇ ਮੈਂ ਹਾਂ ਜੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਲਓ ਜੀ, ਅਸੀਂ ਅੱਜ ਗੱਲ ਕਰਨ ਲੱਗੇ ਹਾਂ ਇੱਕ ਬਹੁਤ ਅਹਿਮ, ਤੇ ਸ਼ਾਇਦ ਸਾਡੇ ਅੱਜ ਦੇ ਪ੍ਰੋਗਰਾਮ ਨੂੰ ਧਿਆਨ ਨਾਲ ਸੁਣੋਗੇ ਤਾਂ ਕਈ ਜ਼ਿੰਦਗੀਆਂ ਹੋਣਗੀਆਂ ਜਿਹੜੀਆਂ ਬਚ ਜਾਣਗੀਆਂ, ਲੰਮੀ ਉਮਰ ਭੋਗ ਸਕੋਗੇ, ਕਿਉਂਕਿ ਕਹਿੰਦੇ ਨੇ ਸਿਆਣੇ ਦਾ ਕਿਹਾ ਤੇ ਔਲਿਆਂ ਦਾ ਖਾਧਾ, ਇਹ ਬਾਅਦ ਚ ਹੀ ਪਤਾ ਲੱਗਦਾ ਜੇ। ਤੇ ਅੱਜ ਅਸੀਂ ਕੁਝ ਸਿਆਣਿਆਂ ਦੀ ਕਹੀ ਗੱਲ ਕਰਾਂਗੇ ਤੇ ਫਿਰ ਜਿਵੇਂ ਔਲਿਆਂ ਨੇ ਸਾਨੂੰ ਫਾਇਦਾ ਦੇਣਾ, ਉਹਦੀ ਵੀ ਗੱਲ ਕਰਾਂਗੇ। ਸੋ ਅੱਜ ਦੱਸਣ ਲੱਗੇ ਆਂ ਜੀ, ਕੁਦਰਤ ਬੇਮਿਸਾਲ ਹੈ ਗੁਰਪਾਲ। ਅਸੀਂ ਕਹਿੰਦੇ ਹਾਂ ਜੀ ਕੋਈ ਹੋਂਦ ਹੈ ਹੀ ਨਹੀਂ ਕਿਸੇ ਰੱਬ ਦੀ, ਪਰ ਜੋ ਲੱਛਣ ਸਾਨੂੰ ਕੁਦਰਤ ਦੇ ਦਿੰਦੀ ਹੈ, ਜਿਨ੍ਹਾਂ ਨੂੰ ਅਸੀਂ ਬੇਗੌਰੇ ਕਰਦੇ ਹਾਂ, ਉਹ ਕਈ ਵਾਰ ਬਹੁਤ ਸੀਰੀਅਸ ਹੋ ਨਿਬੜਦੇ ਨੇ। ਤੇ ਆਮ ਹੀ ਅਸੀਂ ਕਹਿੰਦੇ ਹਾਂ ਜੀ ਕੱਲ੍ਹ ਤੱਕ ਕੁਝ ਵੀ ਨਹੀਂ ਸੀ, ਅੱਜ ਇੱਕਦਮ ਹੀ ਕੋਈ ਸਵੇਰੇ ਉੱਠਿਆ ਤੇ ਰਿਹਾ ਨਹੀਂ। ਤੇ ਫਿਰ ਜਾਂ ਅਸੀਂ ਕਹਿ ਦਿੰਦੇ ਹਾਂ ਜੀ ਕਿ ਪਤਾ ਹੀ ਨਹੀਂ ਲੱਗਿਆ ਕਦੋਂ ਬਹੁਤ ਫੈਲਿਆ ਕੈਂਸਰ ਸਾਡੇ ਲੱਭਿਆ। ਉਹ ਜਿਹੜੇ ਸ਼ੁਰੂਆਤੀ ਲੱਛਣ ਨੇ ਜਿਹੜੇ ਸਾਡੀ ਜਾਨ ਬਚਾ ਸਕਦੇ ਨੇ, ਕਾਪੀ ਪੈਨ ਲੈ ਲਿਓ ਜਾਂ ਫਿਰ ਦੁਬਾਰਾ ਇਹ ਰਿਪੀਟ ਕਰਕੇ YouTube ਦੇ ਵਿੱਚ ਸੁਣ ਲਿਓ, ਕਿਉਂਕਿ ਬਹੁਤ ਅਹਿਮ ਨੇ ਲੱਛਣ। ਤੇ ਇਹਨਾਂ ਲੱਛਣਾਂ ਨਾਲ ਜੇ ਪਛਾਣ ਕੇ ਵੇਲੇ ਸਿਰ ਇਹਦਾ ਇਲਾਜ ਕਰ ਲਿਆ ਜਾਏ ਤਾਂ ਜੜ੍ਹੋਂ ਬਿਮਾਰੀ ਜਾ ਸਕਦੀ ਹੈ ਤੇ ਕਈ ਵਾਰ 20 ਤੋਂ 25 ਤੇ ਕਈ ਕਈ ਵਾਰ 30 ਸਾਲ ਉਮਰ ਵੱਧ ਮਿਲ ਸਕਦੀ ਜੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਗੁਰਪਾਲ, ਮੇਰੇ ਖਿਆਲ ਨਾਲ ਜੇ ਮੈਨੂੰ ਦੱਸ ਦਿਓ ਕਿ ਅਸੀਂ ਸਟ੍ਰੋਕ ਅੱਜ ਕੱਲ੍ਹ ਦਿਨੋਂ ਦਿਨ ਛਲਾਂਗਾਂ ਮਾਰਦਾ ਵੱਧਦਾ ਦਿਸ ਰਿਹਾ ਤੇ ਬੰਦੇ ਨੂੰ ਸਦੀਵੀ ਕਈ ਵਾਰ ਮੰਜੇ ਤੇ ਪਾ ਦਿੰਦਾ ਜਾਂ ਪਾਸੇ ਦੀ ਕਮਜ਼ੋਰੀ ਇੰਨੀ ਵੱਧ ਜਾਂਦੀ ਜੇ ਕਿ ਤੁਰਨੋਂ ਫਿਰਨੋਂ ਵੀ ਚੱਜ ਨਾਲ ਨਹੀਂ ਰਿਹਾ ਜਾਂਦਾ। ਕੁਝ ਸ਼ੁਰੂਆਤੀ ਲੱਛਣ ਜੇ ਪਛਾਣ ਕੇ ਅਸੀਂ ਇਸ ਤੋਂ ਬਚ ਸਕੀਏ।
ਬਿਲਕੁਲ ਜੀ। ਸੋ ਅਧਰੰਗ ਜਾਂ ਸਟ੍ਰੋਕ, ਦੇਖੋ ਜੀ, ਅਸੀਂ ਇੱਕ ਵਾਰੀ ਪਹਿਲਾਂ ਵੀ ਇਹ ਟਾਕ ਕੀਤੀ ਸੀ, ਉਹਦੇ ਵਿੱਚ ਦੇਖੋ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਸਟ੍ਰੋਕ ਆਪਾਂ ਪਛਾਣਨਾ ਕਿਵੇਂ ਹੈ। ਤਾਂ ਜੇ ਤਾਂ ਹੋ ਗਿਆ ਜੀ ਪੂਰਾ ਕੰਪਲੀਟ ਹੀ ਹੋ ਗਿਆ ਸਟ੍ਰੋਕ, ਉਹਦਾ ਤਾਂ ਇਲਾਜ ਜਿਹੜਾ ਹੈ, ਅਸੀਂ ਇੱਕ ਵਾਰੀ ਪਹਿਲਾਂ ਵੀ ਇਹ ਗੱਲ ਬਿਲਕੁਲ ਕਲੀਅਰ ਕੀਤੀ ਸੀ ਕਿ ਟਾਈਮ ਹੈਗਾ ਜੀ 4.5 ਘੰਟੇ, ਉਹਦੇ ਵਿੱਚ ਉਹਦਾ ਬੰਦੇ ਦਾ ਸੀਟੀ ਸਕੈਨ ਤੇ ਜਿਹੜਾ ਕਲੌਟ ਬਣਿਆ ਬ੍ਰੇਨ ਦੇ ਵਿੱਚ ਉਸ ਨੂੰ ਘੋਲਣ ਦੀ ਦਵਾਈ ਦਿੱਤੀ ਜਾ ਸਕਦੀ ਹੈ ਤੇ ਕਈ ਵਾਰੀ ਐਂਡੋਵੈਸਕੂਲਰ ਕੋਈ ਸਟੈਂਟ ਪਾ ਕੇ ਉਹਨੂੰ ਖੋਲ੍ਹਿਆ ਵੀ ਜਾ ਸਕਦਾ। ਲੇਕਿਨ ਹੁਣ ਅੱਜ ਜੋ ਮੈਂ ਦੱਸਣ ਲੱਗਾ ਉਹਨੂੰ ਅਸੀਂ ਕਹਿੰਦੇ ਹਾਂ TIA ਜਾਂ ਟ੍ਰਾਂਜ਼ੀਐਂਟ ਇਸਕੀਮਿਕ ਅਟੈਕ। ਇਸ ਤਿੰਨ ਲਫ਼ਜ਼ਾਂ ਦਾ ਮਤਲਬ ਹੈ, ਟ੍ਰਾਂਜ਼ੀਐਂਟ ਦਾ ਮਤਲਬ ਹੈ ਕਿ ਕੋਈ ਪਾਸੇ ਦੀ ਕਮਜ਼ੋਰੀ ਆਈ ਜੋ ਮੈਂ ਵਕਤੀ।
ਵਕਤੀ।
ਵਕਤੀ ਦਾ ਮਤਲਬ ਹੈ ਕਿ 24 ਘੰਟੇ ਦੇ ਵਿੱਚ ਵਿੱਚ ਜਾਂ ਕਈ ਵਾਰ 48 ਘੰਟੇ ਦੇ ਵਿੱਚ ਉਹ ਨਾਰਮਲ ਹੋ ਗਈ, ਤੇ ਕਈ ਵਾਰੀ ਉਹ 10 ਮਿੰਟ ਰਹਿ ਸਕਦੀ ਹੈ, 15 ਮਿੰਟ ਰਹਿ ਸਕਦੀ ਹੈ, ਘੰਟਾ ਰਹਿ ਸਕਦੀ ਹੈ। ਤੇ ਹੋਏਗਾ ਕੀ, ਉਹੀ ਚਾਰ ਚੀਜ਼ਾਂ। ਸਭ ਤੋਂ ਪਹਿਲਾਂ ਜੋ ਅਸੀਂ ਦੱਸਿਆ ਸੀਗਾ ਫਾਸਟ, ਐਫ ਹੁੰਦਾ ਹੈ ਫੇਸ, ਫੇਸ ਦੀ ਡਿਵੀਏਸ਼ਨ, ਇੱਕ ਪਾਸੇ ਨੂੰ ਮੂੰਹ ਵਿੰਗਾ ਹੋ ਗਿਆ।
ਇਹ ਹੁੰਦਾ ਜੇ ਆਰਮ।
ਇੱਧਰ ਦਾ ਹਾਂਜੀ, ਇਹ ਮੂੰਹ ਵਿੰਗਾ ਹੋ ਜਾਣਾ, ਬਾਂਹ ਦੀ ਕਮਜ਼ੋਰੀ, ਹੱਥ ਦੀ ਕਮਜ਼ੋਰੀ, ਗਲਾਸ ਨਾ ਫੜਿਆ ਜਾਣਾ, ਪੈਨ ਨਾ ਫੜਿਆ ਜਾਣਾ। ਤੇ ਫੇਰ ਹੋ ਗਿਆ ਜੀ ਆਪਣਾ ਸਪੀਚ, ਬੋਲਣ ਦੇ ਵਿੱਚ ਤਕਲੀਫ ਹੋ ਜਾਣੀ, ਸ਼ਬਦ ਸਮਝ ਨਹੀਂ ਆਣੇ ਜਾਂ ਜੇ ਸਮਝ ਆ ਗਏ ਤੇ ਆਵਾਜ਼ ਨਾ ਨਿਕਲ ਸਕਣੀ। ਤੇ ਇਹਨੂੰ ਹੋ ਗਿਆ ਜੀ ਆਪਣਾ ਫਾਸਟ। ਟੀ ਤਾਂ ਹੁੰਦਾ ਜੀ ਟਾਈਮ, ਜਿਹੜਾ 4.5 ਘੰਟੇ ਅਸੀਂ ਕਹਿਤਾ, ਜਾਂ ਕਾਲ ਕਰੋ।
ਇੱਕ ਸਵਾਲ ਉਦੋਂ ਵੀ ਆਇਆ ਸੀ ਜੀ ਸਾਡੀ ਪਿਛਲੀ ਜਦੋਂ ਇਹ ਸੀਗੀ, ਜਦੋਂ ਅਸੀਂ ਚੜ੍ਹਾਈ ਹੈ ਉਹਨੂੰ ਡਿਟੇਲ ਚ ਸੁਣ ਲਿਓ, ਪਰ ਉਹਦੇ ਵਿੱਚ ਜ਼ਿਕਰ ਕੀਤਾ ਸੀ ਜੀ ਸਾਡੇ ਕੋਲ 4.5 ਘੰਟੇ ਹੈ ਹੀ ਨਹੀਂ। ਤਾਂ ਉਹ ਤਾਂ ਫਿਰ ਦੇਖੋ ਜੀ, ਕੁਛ ਤਾਂ ਸਾਨੂੰ ਆਪ ਮਿਹਨਤ ਕਰਨੀ ਪੈਣੀ ਹੈ। ਜੇ ਸਾਨੂੰ ਪਤਾ ਹੈ ਪਹਿਲਾਂ, ਆਪਾਂ ਲੱਭ ਸਕਦੇ ਹਾਂ ਪਹਿਲਾਂ ਹੀ ਵੀ ਇਸ ਥਾਂ ਤੇ ਸੈਂਟਰ 'ਚ ਪਹੁੰਚਿਆ ਜਾ ਸਕਦਾ ਵੇਲੇ ਸਿਰ। ਤੇ ਦੂਜੀ ਗੱਲ ਕਿ ਜੇ ਇੱਕ ਵਾਰ ਸਟ੍ਰੋਕ ਹੋ ਹੀ ਚੁੱਕਿਆ, ਇਹ ਉਹਦੇ ਵਾਸਤੇ ਬਿਲਕੁਲ ਨਹੀਂ ਹੈ ਪ੍ਰੋਗਰਾਮ, ਜੇ ਕਿ ਆਪਾਂ ਪਹਿਲਾਂ ਲੱਛਣ ਪਛਾਣ ਲਈਏ ਤਾਂ ਕਿ ਉਹ ਚੀਜ਼ ਨਾ ਵਾਪਰੇ।
ਸੋ ਜੇ ਤੁਹਾਨੂੰ ਇੱਕ ਦਿਨ ਜਾਂ ਕੋਈ ਐਸੀ ਪ੍ਰੋਬਲਮ ਹੋਈ ਜਿਹੜੀ ਘੰਟੇ 'ਚ ਠੀਕ ਹੋ ਗਈ, ਉਹ ਇਹ ਨਾ ਕਰਿਓ ਕਿ ਰੱਬ ਦਾ ਸ਼ੁਕਰ ਹੈ ਜੀ ਠੀਕ ਹੋ ਗਿਆ। ਇਹਦਾ ਮਤਲਬ ਹੈ ਕਿ ਕੋਈ ਨਾ ਕੋਈ ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ, ਆਰਟਰੀ ਦੇ ਵਿੱਚ ਕੋਈ ਕਲੌਟ ਫਸਿਆ, ਉਹ ਭਾਵੇਂ ਦਿਲ ਚੋਂ ਗਿਆ ਜਾਂ ਇੱਥੋਂ ਦੀ ਆਰਟਰੀ ਚੋਂ ਗਿਆ, ਉਹ ਜਾ ਕੇ ਫਸਿਆ। ਹੋ ਸਕਦਾ ਹੈ ਇੱਥੇ ਨੈਰੋਇੰਗ ਹੋਏ ਤੇ ਉਹ ਜਾ ਕੇ ਡਾਕਟਰ ਨੂੰ ਕਹਿਣਾ ਹੈ ਕਿ ਮੈਨੂੰ ਜੀ ਆਹ ਤਕਲੀਫ ਹੋਈ ਹੈ। ਉਹਦੇ ਲਈ ਉਹ ਟੈਸਟ ਕਰਨਗੇ ਤੇ ਕਈ ਵਾਰ ਬਲੱਡ ਥਿਨਰ ਦੇਣ ਜਾਂ ਇੱਥੇ ਕੈਰੋਟਿਡ ਆਰਟਰੀ ਦੇ ਵਿੱਚ ਸਟੈਂਟ ਪਾਉਣ ਦੇ ਨਾਲ ਇਹ ਠੀਕ ਹੋ ਸਕਦਾ।
ਸੋ ਜੀ ਰੱਤੀ ਮਾਸਾ ਰੱਤੀ ਮਾਸਾ ਕਮਜ਼ੋਰੀ, ਇਹਨੂੰ ਅਜਾਈਂ ਨਾ ਜਾਣ ਦੇਣਾ, ਇੱਕਦਮ ਡਾਕਟਰ ਕੋਲ ਪਹੁੰਚ ਕੇ ਕਰਵਾਓ ਟੈਸਟ ਤੇ ਇਲਾਜ ਕਰਾ ਲਓ।
TIA ਪਛਾਣੋ।
ਤੇ
ਇੱਕ ਹੋਰ ਉਹਨੂੰ ਕਹਿੰਦੇ ਜੀ ਟੈਂਪਰੇਰੀ ਬਲਾਈਂਡਨੈਸ। ਕਈ ਵਾਰੀ ਅੱਖ ਤੋਂ, ਇੱਕ ਅੱਖ ਤੋਂ ਦਿਖਣਾ ਹੀ ਬੰਦ ਹੋ ਗਿਆ, ਕੁਛ ਦੇਰ ਕੁਛ ਨਹੀਂ ਦਿਖਿਆ ਤੇ ਉਸ ਤੋਂ ਬਾਅਦ ਫਿਰ ਵਿਜ਼ਨ ਨਾਰਮਲ ਹੋ ਗਈ। ਫਿਰ ਉਹੀ ਗੱਲ, ਵਾਹ ਵਾਹ ਵਾਹ, ਸ਼ੁਕਰ ਹੈ ਮੇਰੇ ਨਜ਼ਰ ਬੜੀ ਵਧੀਆ, ਉਹ ਰੱਬ ਦੀ ਮਿਹਰ ਹੋ ਗਈ। ਉਹ ਮਿਹਰ ਤਾਂ ਜ਼ਰੂਰ ਹੋਈ ਹੈ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ ਕਿ ਉਹਦੀ ਮਿਹਰ ਤੋਂ ਬਿਨਾਂ ਤਾਂ ਅਸੀਂ ਖੜੇ ਵੀ ਨਹੀਂ ਕਿੱਥੇ। ਲੇਕਿਨ ਇਸ ਨੂੰ ਐਮੋਰੋਸਿਸ ਫਿਊਗੈਕਸ ਜਾਂ ਟੈਂਪਰੇਰੀ ਬਲਾਈਂਡਨੈਸ, ਇਹਨੂੰ ਸੀਰੀਅਸਲੀ ਲੈਣਾ ਹੈ। ਹੋ ਸਕਦਾ ਹੈ ਕਿ ਕੋਈ ਕਲੌਟ ਜਾ ਕੇ ਜਿਹੜੀ ਆਰਟਰੀ ਹੈ ਅੱਖ ਦੀ, ਉਹਦੇ ਵਿੱਚ ਫਸਿਆ ਹੋਏ ਤੇ ਫਿਰ ਨਿਕਲ ਗਿਆ ਹੋਏ।
ਸੋ ਵਾਰਨਿੰਗ ਸਮਝ ਲਿਓ ਜੀ, ਕੁਦਰਤੀ ਵਾਰਨਿੰਗ। ਜੇ ਗੁਰਪਾਲ, ਇੱਕ ਨਾ ਬਹੁਤ ਅਹਿਮ, ਜੇ ਅਸੀਂ ਦੇਖ ਰਹੇ ਹਾਂ ਕਿ ਸਾਡੇ ਬੜੇ ਨਾਮਵਰ ਇੱਕ ਹੁਣ ਪੋਇਟ ਵੀ ਸਨ, ਮੈਂ ਨਾਮ ਨਹੀਂ ਕਿਸੇ ਦਾ ਵੀ ਲੈ ਰਹੀ, ਬਹੁਤ ਸਾਡੇ ਸੀਨੀਅਰ ਡਾਕਟਰਸ ਵੀ।
ਨਹੀਂ, ਬਿਲਕੁਲ, ਮੇਰੇ ਤਾਂ ਸੀਨੀਅਰ ਸੀ, ਪ੍ਰੋਫੈਸਰ ਸੀ, ਉਹਨਾਂ ਦੀ ਇਸੇ ਤਰੀਕੇ ਨਾਲ ਹਾਰਟ ਅਟੈਕ ਕਰਕੇ ਡੈਥ ਹੋ ਗਈ।
ਕਿ ਸਡਨ ਹੀ ਕਈ ਵਾਰ ਤੁਸੀਂ ਦੇਖਦੇ ਹੋ ਜੀ ਰਾਤੀ ਸੁੱਤੇ ਤੇ ਉੱਠੇ ਹੀ ਨਹੀਂ, ਤੇ ਇਹ ਇਸ ਤਰੀਕੇ ਦੀਆਂ ਕੋਰਨਰੀਜ਼ ਅਸੀਂ ਦੇਖ ਰਹੇ ਹਾਂ। ਮੈਸਿਵ ਹਾਰਟ ਅਟੈਕ ਹੋਇਆ ਜੀ, ਬੈਠੇ ਹੀ ਸਨ, ਇੱਕਦਮ ਹੀ ਗਏ, ਪਤਾ ਹੀ ਨਹੀਂ ਲੱਗਿਆ ਜੀ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਸੀ। ਇਹ ਇੱਕਦਮ ਮੌਤਾਂ ਕਿਉਂ ਹੋ ਰਹੀਆਂ ਦੇ ਬਹੁਤ ਸਾਰੇ ਪ੍ਰੋਗਰਾਮ ਨੇ।
ਬਿਲਕੁਲ ਡਰਾ ਯਰਕਾ ਨਹੀਂ ਰਹੇ, ਅਸੀਂ ਸਗੋਂ ਵਾਰਨਿੰਗ ਸਾਈਨ ਦੱਸ ਰਹੇ ਹਾਂ ਕਿ ਜੇ ਇਸ ਚੀਜ਼ ਤੋਂ ਬਚਣਾ ਜੇ ਸਡਨ ਡੈਥ ਤੋਂ, ਤਾਂ ਉਹ ਜ਼ਰੂਰ ਕੋਰਨਰੀ ਦੇ ਲੱਛਣ ਦੱਸੋ ਕਿ ਕਿਵੇਂ ਪਛਾਣ ਲੈਣ ਵੀ ਇਹੋ ਜਿਹੀ ਜੇ ਚੀਜ਼ ਹੋ ਰਹੀ ਹੈ ਭਈ ਵੇਲੇ ਸਿਰ ਇਲਾਜ ਕਰਾ ਲਈਏ ਤਾਂ ਅਸੀਂ ਇਸ ਤਰ੍ਹਾਂ ਦੀ ਅਜਾਈਂ ਮੌਤ ਤੋਂ ਬਚ ਸਕਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਹੋ ਗਿਆ ਜੀ ਅਨਸਟੇਬਲ ਐਂਜਾਈਨਾ। ਅਸੀਂ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਇਹ ਦੱਸਿਆ ਸੀ ਇੱਥੇ ਸੈਂਟਰ 'ਚ ਦਰਦ ਹੋਣਾ, ਖੱਬੇ ਪਾਸੇ ਹੋਣਾ, ਬਾਂਹ 'ਚ ਜਾਣਾ, ਗਲੇ 'ਚ ਜਾਣਾ, ਕਈ ਵਾਰ ਦੂਜੀ ਬਾਂਹ 'ਚ ਵੀ ਜਾਣਾ, ਪਿੱਠ 'ਚ ਜਾਣਾ ਨਾਲ।
ਮੈਂ ਗੁਰਪਾਲ, ਸੌਰੀ ਤੁਹਾਨੂੰ ਕੱਟ ਕੇ ਕਹਿ ਰਹੀ ਹਾਂ, ਪਹਿਲਾਂ ਦਿਲੋਂ ਧੰਨਵਾਦ ਜੀ ਸਾਡੇ ਉਹ ਸਟਾਫ ਨਰਸ ਜਿਹੜੇ ਕੈਨੇਡਾ 'ਚ ਨੇ, ਜਿਨ੍ਹਾਂ ਨੇ ਉਹ ਸਗੋਂ ਹਾਰਟ ਅਟੈਕ ਦੇ ਲੱਛਣ ਸ਼ੁਰੂਆਤੀ, ਜੋ ਕਿ ਸਾਡੀ YouTube ਤੇ ਚੜੀ ਹੋਈ ਹੈ, ਉਹਨਾਂ ਨੇ ਕਿਵੇਂ ਐਮਰਜੈਂਸੀ ਦੇ ਵਿੱਚ ਕਿਹਾ ਜੀ ਕਿ ਅਸੀਂ ਕੈਨੇਡਾ ਵਿੱਚ ਦਿਖਾਉਂਦੇ ਹਾਂ, ਕਿਉਂਕਿ ਇਹ ਪੰਜਾਬੀ ਦਾ ਪ੍ਰੋਗਰਾਮ ਤੇ ਉੱਥੋਂ ਦੇ ਸੌਖੀ ਭਾਸ਼ਾ ਵਿੱਚ ਉਹ ਸਮਝ ਲੈਂਦੇ ਨੇ ਤੇ ਕਈ ਜਾਨਾਂ ਬਚੀਆਂ ਨੇ। ਤੁਹਾਡਾ ਬਹੁਤ ਧੰਨਵਾਦ, ਇਸ ਤਰੀਕੇ ਤੁਸੀਂ ਪ੍ਰਮੋਟ ਕੀਤੀ ਇਹ ਵੀਡੀਓ। ਸੋ ਸਾਡਾ ਮਕਸਦ ਇਹ ਸੀ ਕਿ ਜੇ ਜਾਨ ਬਚਾ ਸਕੀਏ। ਜੀ, ਸਾਰੀ ਜਾਰੀ ਰੱਖੋ।
ਸੋ ਜੇ ਐਂਜਾਈਨਾ ਤੁਹਾਨੂੰ ਸਾਈਕਲ ਚਲਾਉਂਦੇ, ਸੈਰ ਕਰਦੇ ਹਮੇਸ਼ਾ ਹੁੰਦਾ ਤੇ ਪਿਛਲੇ 6 ਹਫ਼ਤੇ ਦੇ ਦੌਰਾਨ, ਤਾਂ ਉਹ ਇਸੇ ਤਰੀਕੇ ਹੁੰਦਾ ਕਿ ਜੀ 2 ਕਿਲੋਮੀਟਰ ਚੱਲਦੇ ਆ, ਹੈਵੀਨੈਸ ਹੋ ਜਾਂਦੀ ਆ, ਮੈਂ ਬੈਠ ਜਾਂਦਾ ਜਾਂ ਜੀਭ ਥੱਲੇ ਗੋਲੀ ਲੈਣਾ, ਉਹ ਠੀਕ ਹੋ ਜਾਂਦਾ। ਇਹਨੂੰ ਅਸੀਂ ਜੀ ਸਟੇਬਲ ਐਂਜਾਈਨਾ। ਇਹਦੇ 'ਚ ਬਹੁਤਾ ਘਬਰਾਉਣ ਦੀ ਲੋੜ ਨਹੀਂ, ਦਵਾਈ ਕਰੋ, ਠੀਕ ਰਹੋਗੇ। ਤੇ ਲੇਕਿਨ ਜੇ ਤੁਹਾਨੂੰ ਸਟੇਬਲ ਐਂਜਾਈਨਾ ਹੈ ਤੇ ਹੁਣ ਤੁਸੀਂ ਜੀ ਪਹਿਲਾਂ 2 ਕਿਲੋਮੀਟਰ ਤੁਰਦੇ ਸੀ, ਹੁਣ ਤੁਹਾਨੂੰ 500 ਮੀਟਰ ਤੇ ਦਰਦ ਹੋਣ ਲੱਗ ਗਈ, ਜਾਂ ਇਹ ਦਰਦ ਉਹ ਜੀਭ ਥੱਲੇ ਗੋਲੀ ਰੱਖਣ ਦੇ ਨਾਲ ਠੀਕ ਨਹੀਂ ਹੋ ਰਹੀ, ਤੇ ਜਾਂ ਉਹ ਜਿਹੜੀ ਦਰਦ ਹੈ ਕੰਟੀਨਿਊਸਲੀ 20 20 15 15 ਮਿੰਟ ਚੱਲ ਰਹੀ ਹੈ, ਤੇ ਅੱਗੇ ਤਾਂ ਜੀ ਖੱਬੀ ਬਾਂਹ ਜਾਂਦੀ ਸੀ, ਹੁਣ ਪਿੱਠ 'ਚ ਵੀ ਜਾਂਦੀ ਹੈ, ਸੱਜੀ ਜਾਂਦੀ ਹੈ, ਇਹਨੂੰ ਜੇ ਅਸੀਂ ਕਹਿੰਦੇ ਆ ਅਨਸਟੇਬਲ ਐਂਜਾਈਨਾ। ਇਹ ਕੁਦਰਤ ਵੱਲੋਂ ਇੱਕ ਵਾਰਨਿੰਗ ਸਾਈਨ ਹੈ। ਇਹਦਾ ਮਤਲਬ ਹੈ ਕਿ ਤੁਸੀਂ ਉਹੀ ਜੀਭ ਥੱਲੇ ਗੋਲੀ ਰੱਖ ਕੇ ਤੇ ਐਸਪਰਿਨ ਦੀ ਗੋਲੀ ਖਾ ਕੇ, ਡਿਸਪਰਿਨ, ਇਹ ਸੁਰਖਰੂ ਨਹੀਂ ਹੋ ਜਾਣਾ ਵੀ ਚਲੋ ਸਭ ਵਧੀਆ। ਨਹੀਂ, ਇਹਦਾ ਮਤਲਬ ਹੈ ਕਿ ਉੱਥੇ ਅਨਸਟੇਬਲ ਹੈਗਾ। ਇਹ ਉਹ ਕੇਸ ਨੇ ਜਿਨ੍ਹਾਂ ਨੂੰ ਐਂਜੀਓਗ੍ਰਾਫੀ, ਸਟੈਂਟਿੰਗ ਜਾਂ ਬਾਈਪਾਸ ਦੀ ਲੋੜ ਪੈਂਦੀ ਹੈ। ਸੋ
ਇਹਦੇ ਵਿੱਚ ਕੁਝ ਸਿੰਕੋਪ ਜਾਂ ਤੁਸੀਂ ਕਹੋ ਕਿ ਥੋੜੀ ਜਿਹੀ ਚੱਕਰ, ਬੇਹੋਸ਼ੀ?
ਬਿਲਕੁਲ, ਆਮ ਤੌਰ ਤੇ ਜਿਵੇਂ ਉਮਰ ਵੱਧਦੀ ਹੈ ਕਿ ਕੋਈ ਕੰਮ ਕੀਤਾ ਤੇ ਜੀ ਚੱਕਰ ਆ ਕੇ ਡਿੱਗ ਪਏ, ਇਹ ਵੀ ਇੱਕ ਵਾਰਨਿੰਗ ਸਾਈਨ ਹੋ ਸਕਦਾ, ਖਾਸ ਕਰ ਜੇ ਐਗਜ਼ਰਸ਼ਨ ਕਰਨ ਤੇ ਚੱਕਰ ਆ ਜੇ। ਇਹ ਏਓਰਟਿਕ ਸਟੈਨੋਸਿਸ, ਜਿਹੜਾ ਇੱਕ ਵਾਲਵ ਹੁੰਦਾ, ਉਹਦੇ ਟਾਈਟ ਹੁੰਦਾ। ਤੇ ਜੀ ਜਿਨ੍ਹਾਂ ਦੇ ਘਰ ਦੇ ਵਿੱਚ ਨਾ ਸਡਨ ਕਾਰਡੀਅਕ ਡੈਥ ਦੀ ਹਿਸਟਰੀ ਹੋਏ, ਯੰਗ, ਕਈ ਵਾਰੀ ਅਸੀਂ ਸੁਣਦੇ ਹਾਂ ਕਿ ਜੀ ਫੁੱਟਬਾਲਰ ਸੀਗੇ ਜੀ, ਗੇਮ ਮੈਚ ਖੇਡਣ ਗਏ, ਅਜੇ ਤੱਕ ਥੋੜਾ ਜਿਹਾ ਦੌੜਿਆ ਭੱਜਿਆ ਸੀ, ਉੱਥੇ ਹੀ ਕੋਲੈਪਸ ਹੋ ਗਿਆ, ਡੈਥ ਹੋ ਗਿਆ। ਇਹ ਅਰਿਦਮੀਆਜ਼ ਹੁੰਦੇ ਨੇ, ਕਈ ਕੰਡੀਸ਼ਨਸ ਨੇ ਜਿਹੜੀਆਂ ਹਾਰਟ ਦੀ ਰਿਦਮ ਜਿਹੜੀ ਹੈ ਉਹ ਰੈਗੂਲਰ ਹੋਣ ਦੀ ਬਜਾਏ ਇੱਕਦਮ ਇਰੈਗੂਲਰ ਹੋ ਜਾਂਦੀ ਹੈ ਤੇ ਕਾਰਡੀਓਮਾਇਓਪੈਥੀਜ਼ ਨੇ ਜਿਹੜੀਆਂ ਇੱਕ ਫੈਮਿਲੀ ਦੇ ਵਿੱਚ ਹੁੰਦੀਆਂ ਨੇ। ਸੋ ਜੇ ਤੁਹਾਡੀ ਫੈਮਿਲੀ ਦੇ ਵਿੱਚ ਕਿਸੇ ਦੀ ਇਸ ਤਰ੍ਹਾਂ ਦੀ ਡੈਥ ਹੋਈ ਹੈ, ਇੱਕਦਮ sudden, without warning sudden cardiac death, ਇਹ ਇੱਕ ਇੰਡੀਕੇਸ਼ਨ ਹੈ ਕਿ ਤੁਸੀਂ ਉਹਨੂੰ ਥੋੜਾ ਸੀਰੀਅਸਲੀ ਲਓ ਤੇ ਆਪਣਾ ਚੈੱਕਅਪ ਜ਼ਰੂਰ ਕਰਵਾ ਲਓ।
ਬਿਲਕੁਲ ਜੀ, ਤੇ ਇੱਕ ਹੋਰ ਅਹਿਮ ਲੱਛਣ ਮੈਂ ਦੱਸ ਦਿੰਨੀ ਆ ਕਿ ਜੇ ਤੁਹਾਡਾ ਭਾਰ ਲਗਾਤਾਰ ਘਟ ਰਿਹਾ, ਜੇ ਤੁਹਾਨੂੰ ਕੋਈ ਕਾਰਨ ਨਹੀਂ ਲੱਭ ਰਿਹਾ, ਇਹਨੂੰ ਕਦੇ ਵੀ ਲਾਈਟਲੀ ਨਾ ਲਿਓ, ਖੁਸ਼ ਹੋਣ ਦੀ ਗੱਲ ਨਹੀਂ ਹੈ। ਇਹ ਹਮੇਸ਼ਾ ਹੀ ਕੋਈ ਨਾ ਕੋਈ ਵਾਰਨਿੰਗ ਸਾਈਨ ਦੱਸਦਾ ਜੇ ਕਿਸੇ ਨਾ ਕਿਸੇ ਸੀਰੀਅਸ ਬਿਮਾਰੀ ਦਾ, ਜਿਹਨੂੰ ਵੇਲੇ ਸਿਰ ਜੇ ਅਸੀਂ ਉਹਦਾ ਪ੍ਰੋਪਰ, ਕਿਰਪਾ ਕਰਕੇ ਫੋਨਾਂ ਤੇ ਜਾਂ ਇੱਕ ਮੈਸੇਜ ਰਾਹੀਂ ਇਹਦਾ ਨਾ ਪੁੱਛਿਓ ਕਾਰਨ, ਤੁਹਾਨੂੰ ਡਾਕਟਰ ਕੋਲ ਜਾਣਾ ਪਏਗਾ, ਚੈੱਕਅਪ ਕੰਪਲੀਟ ਕਰਾਉਣਾ ਪਏਗਾ, ਟੈਸਟ ਜ਼ਰੂਰ ਕਰਾ ਲਓ ਤੇ ਕਾਰਨ ਲੱਭੇ ਬਗੈਰ ਘਰ ਵਾਪਸ ਨਾ ਜਾਇਓ, ਕਿਉਂਕਿ ਇਹ ਭਾਰ ਘਟਣਾ ਜਿਹਦਾ ਕੋਈ ਕਾਰਨ, ਜੇ ਤੁਸੀਂ ਆਪ ਹੀ ਹਾਂਜੀ ਡਾਈਟ ਘਟਾਈ ਹੋਈ ਹੈ, ਐਕਸਰਸਾਈਜ਼ ਵਧਾਈ ਹੋਈ ਹੈ ਤਾਂ ਵੱਖਰਾ ਜੇ ਕਾਰਨ, ਪਰ ਅਨਐਕਸਪਲੇਨਡ weight
weight loss, ਬਿਲਕੁਲ, 10% ਤੋਂ ਉੱਪਰ ਜੇ ਤੁਹਾਡਾ ਭਾਰ ਘਟ ਰਿਹਾ, ਇਹ ਬੜੀ ਵਾਰਨਿੰਗ ਇੱਕ ਤਰੀਕੇ ਨਾਲ ਹੈਗੀ ਹੈ। ਤੇ ਖਾਸ ਕਰ ਜੇ ਇਸੇ ਤਰੀਕੇ ਨਾਲ ਹਰਸ਼ਿੰਦਰ ਜੀ, ਕਈ ਵਾਰ ਕੈਂਸਰ ਹੁੰਦੇ ਨੇ, ਉਹਨਾਂ ਦੇ ਵਿੱਚ ਜਿੱਥੇ ਭਾਰ ਘਟਦਾ ਉੱਥੇ ਬੁਖਾਰ ਵੀ ਲੰਬੇ ਟਾਈਮ ਤੱਕ, 3 ਹਫ਼ਤੇ ਤੋਂ ਵੱਧ ਬੁਖਾਰ ਰਹਿਣਾ, ਲੋ ਗ੍ਰੇਡ ਜਾਂ ਵੀ 100 102 ਚੱਲੀ ਜਾਂਦਾ, ਰੋਜ਼ ਹੋ ਜਾਂਦਾ ਤੇ ਭਾਰ ਜਿਹੜਾ ਹੈ ਉਹ 10% ਤੋਂ ਉੱਪਰ ਘਟ ਗਿਆ ਤੇ ਰਾਤ ਨੂੰ ਸੌਣ ਲੱਗੇ ਤਰੇਲੀਆਂ ਆਉਂਦੀਆਂ, ਨਾਈਟ ਸਵੈਟਸ, ਇਹ ਇੱਕ <clears throat> symptoms ਨੇ ਜਿਹਨੂੰ ਬੜਾ ਧਿਆਨ ਨਾਲ ਦੇਖਣਾ ਚਾਹੀਦਾ।
ਬਿਲਕੁਲ ਜੀ, ਤੇ ਫਿਰ ਦੇਖੋ ਜੀ, ਕੁਝ ਕਿਸਮਾਂ ਦੀ ਸਿਰ ਪੀੜ ਜਿਹੜੀ ਤੁਹਾਡੀ ਪਹਿਲਾਂ ਦੀ ਮਿਸਾਲ ਵਜੋਂ ਤੁਹਾਨੂੰ ਕਿਸੇ ਇੱਕ ਸੱਜੇ ਹੀ ਪਾਸੇ ਹੁੰਦੀ ਸੀ ਤੇ ਹੁਣ ਖੱਬੇ ਪਾਸੇ ਹੋਣ ਲੱਗ ਗਈ, ਕੋਈ ਅਜਿਹੀ ਸਿਰ ਪੀੜ ਜਿਹੜੀ ਰਾਤ ਨੂੰ ਤੁਹਾਨੂੰ ਉੱਠਣ ਤੇ ਮਜਬੂਰ ਕਰ ਦਵੇ, ਦੋ ਦੋ ਦਿਸਣ ਲੱਗ ਜਾਣ, ਚੱਕਰ ਆਉਣ ਲੱਗ ਜਾਣ, ਜਾਂ ਉਹ ਨਾਲ ਬਿਨਾਂ ਬੁਖਾਰ ਦੇ ਇਸ ਤਰ੍ਹਾਂ ਤੇ ਲੰਮੇ ਸਮੇਂ ਤੱਕ ਰਹਿਣ ਲੱਗ ਜਾਵੇ, ਜਾਂ ਤੁਹਾਨੂੰ ਝੌਲਾ ਦਿਸਣ ਲੱਗ ਜਾਵੇ, ਜਾਂ ਉਹਦੇ ਨਾਲ ਦੌਰਾ ਪੈ ਜਾਵੇ, ਉਹ ਜਾਂ ਕੁਝ ਹੋਰ ਸਿਰ ਪੀੜ ਦੇ ਲੱਛਣ।
ਬਿਲਕੁਲ, ਤੁਸੀਂ ਬਹੁਤ ਸਹੀ ਗੱਲ ਕੀਤੀ ਕਿ ਦਿਨੇ ਹੋਣਾ, ਟੈਨਸ਼ਨ ਨਾਲ ਸਿਰ ਦਰਦ ਹੋਣਾ, ਉਹ ਕਾਮਨ ਕਾਜ਼ ਨੇ, ਜਾਂ ਰੈਫਰਡ ਹੈਡੇਕਸ ਗਲੇ ਤੋਂ ਜਾਂ ਦੰਦਾਂ ਤੋਂ ਜਾਂ ਇੱਥੋਂ ਸਾਈਨਸਿਸ ਤੋਂ, ਨੱਕ ਤੋਂ, ਇਹ ਕਾਮਨ ਕਾਜ਼ ਹੈ। ਪਰ ਜਿਵੇਂ ਤੁਸੀਂ ਗੱਲ ਕੀਤੀ ਕਿ ਜੇ ਰਾਤ ਨੂੰ ਦਰਦ ਹੁੰਦਾ, ਤੁਹਾਨੂੰ ਉੱਠਣਾ ਪੈਂਦਾ, ਪ੍ਰੋਜੈਕਟਾਈਲ ਵੋਮਿਟਿੰਗ, ਬਹੁਤ ਜ਼ਿਆਦਾ ਉਲਟੀ ਆਉਂਦੀ ਹੈ ਤੇ ਨਾਲ ਦੀ ਨਾਲ ਜਿਵੇਂ ਤੁਸੀਂ ਗੱਲ ਕੀਤੀ ਦੌਰਾ ਪੈਣਾ, ਇਹ ਬੜੇ ਇੰਪੋਰਟੈਂਟ ਸਿੰਪਟਮਸ ਨੇ। ਇੱਕ ਸਿੰਪਟਮ ਹੋਰ ਮੈਂ ਦੱਸ ਦਿਆਂ ਜੋ ਮਿਗਰੇਨ ਵਰਗਾ ਹੈ ਕਿ 70 ਸਾਲ ਜਾਂ ਥੋੜਾ ਓਲਡ ਏਜ 60 ਸਾਲ ਪਲੱਸ ਦੇ ਵਿੱਚ ਇੱਕ ਸਾਈਡ ਤੇ ਹੈਡੇਕ ਹੋਣੀ, ਠੀਕ ਇੱਥੇ ਹੱਥ ਲਗਾ ਤੇ ਜ਼ਿਆਦਾ ਹੈਡੇਕ ਹੋਣੀ, ਨਾਲ ਦੀ ਨਾਲ ਜਦ ਤੁਸੀਂ ਰੋਟੀ ਖਾ ਰਹੇ ਹੋ ਨਾ ਤੇ ਜਬਾੜਾ ਥੱਕ ਜਾਣਾ, ਕਲੌਡੀਕੇਸ਼ਨ, ਥੱਕ ਜਾਣਾ, ਇਹ ਇੱਕ ਬੜਾ ਸੀਰੀਅਸ ਸਿੰਪਟਮ ਹੋ ਸਕਦਾ ਹੈ। ਇਹ ਨਹੀਂ ਮੈਂ ਕਿਹਾ ਜਿਸ ਨੂੰ ਹੋਏਗਾ ਇਹ ਬਿਮਾਰੀ ਪੱਕੀ ਹੈ, ਪਰ ਇਹ ਟੈਂਪੋਰਲ ਆਰਟਰਾਈਟਿਸ ਇੱਕ ਬਿਮਾਰੀ ਹੁੰਦੀ ਹੈ, ਉਹਦੇ ਜੇ ਤੁਸੀਂ ਟਰੀਟ ਨਹੀਂ ਕਰੋਗੇ ਤੇ ਸਡਨਲੀ ਤੁਹਾਡੀ ਵਿਜ਼ਨ ਜਿਹੜੀ ਹੈ, ਨਜ਼ਰ ਜਿਹੜੀ ਹੈ ਉਹ ਜਾ ਸਕਦੀ ਹੈ। ਸੋ ਇਸ ਨੂੰ ਵੀ ਦਿਖਾਉਣ ਦੀ ਲੋੜ ਹੈ।
ਦੇਖੋ ਜੀ, ਇੱਕ ਸਾਹ ਚੜ੍ਹਨਾ ਬਹੁਤ ਹੀ ਸਾਰੀਆਂ ਬਿਮਾਰੀਆਂ, ਸਿਰਫ ਆਮ ਖੂਨ ਦੀ ਕਮੀ, ਜਿਹੜੀ ਕਿ ਕਈ ਵਾਰ ਤਾਂ ਸ਼ੁਰੂਆਤੀ ਲੱਛਣ ਬਲੱਡ ਕੈਂਸਰ 'ਚ ਖੂਨ ਦਾ ਘਟਣਾ, ਹਲਕਾ ਬੁਖਾਰ, ਉਹਦੇ ਵਿੱਚ ਵੀ ਇਹ ਚੜ੍ਹ ਜਾਂਦਾ ਜੇ। ਫੇਫੜੇ ਦੇ, ਦਿਲ ਦੇ ਬਹੁਤ ਸਾਰੇ ਰੋਗ ਨੇ ਜਿਨ੍ਹਾਂ 'ਚ ਸਾਹ ਦਾ ਚੜ੍ਹਨਾ, ਇਹਨੂੰ ਕਦੇ ਵੀ ਆਮ ਨਾ ਲਿਓ ਕਿ ਸਾਨੂੰ ਸਾਹ ਥੋੜ੍ਹਾ ਬਹੁਤ ਚੜ੍ਹਦਾ ਜੀ, ਆਰਾਮ ਕਰ ਲੈਂਦੇ, ਸਭ ਠੀਕ ਚੱਲਦਾ ਜੀ, ਵਾਹਿਗੁਰੂ ਦੀ ਮਿਹਰ ਹੈ। ਇੱਦਾਂ ਦੇ ਨਾਲ ਇਸ ਨੂੰ ਅਣਗੌਲਿਆ ਨਾ ਕਰਿਓ। ਦੇਖੋ, ਬੇਨਤੀ ਹੈ ਕਿ ਅਸੀਂ ਦੋਨਾਂ ਨੇ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਦੇ, ਸਾਡੇ ਪ੍ਰੋਗਰਾਮ ਹੀ ਇਹ ਨੇ ਕਿ ਅਸੀਂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੀਏ, ਤੁਹਾਨੂੰ ਲੰਬੀ ਸਿਹਤ ਤੇ ਉਹ ਵੀ ਖੁਸ਼ਹਾਲ ਜ਼ਿੰਦਗੀ ਮਿਲੇ। ਸੋ ਸਾਡਾ ਕੰਮ ਸਿਰਫ ਡਰਾਉਣ ਦਾ ਨਹੀਂ ਹੈ ਬਿਲਕੁਲ ਵੀ। ਇਹ ਸ਼ੁਰੂਆਤੀ ਲੱਛਣ ਸਿਰਫ ਇਸ ਕਾਰਨ ਦੱਸ ਰਹੇ ਹਾਂ ਕਿ ਅਸੀਂ ਵੇਲੇ ਸਿਰ ਇਲਾਜ ਆਰੰਭ ਕਰਕੇ ਤੇ ਉਸ ਬਿਮਾਰੀ ਦੇ ਫੈਲਣ ਤੋਂ ਪਹਿਲਾਂ ਜਾਂ ਵਿਗੜ ਜਾਣ ਤੋਂ ਪਹਿਲਾਂ ਆਪਾਂ ਉਹਨੂੰ ਠੀਕ ਕਰ ਸਕੀਏ। ਸੋ ਇਹ ਸਾਹ ਚੜ੍ਹਨਾ ਜ਼ਰੂਰ ਗੁਰਪਾਲ ਦੱਸਿਓ ਜੀ।
ਬਿਲਕੁਲ ਜੀ, ਜੇ ਤਾਂ ਤੁਹਾਨੂੰ ਜੀ ਪਹਿਲਾਂ ਬੜੇ ਚੰਗੇ ਭਲੇ ਸੀਗੇ ਤੇ ਫਸਟ ਕਲਾਸ ਤੁਸੀਂ ਜੀ ਦੌੜ ਵੀ ਲੈਂਦੇ ਸੀ, ਭੱਜ ਕੇ ਤਿੰਨ ਚਾਰ ਸਟੇਅਰਸ ਵੀ ਚੜ੍ਹ ਜਾਂਦੇ ਸੀ, ਤੇ ਹੁਣ ਥੋੜ੍ਹਾ ਜਿਹਾ ਹੀ ਤੁਰਨ ਤੇ ਸਾਹ ਚੜ੍ਹਨ ਲੱਗ ਗਿਆ, ਇਹਨੂੰ ਡਿਸਰਿਗਾਰਡ ਨਹੀਂ ਕਰਨਾ। ਇਹ ਹਾਰਟ ਫੇਲਿਅਰ ਦਾ ਇੱਕ ਅਰਲੀ ਸਾਈਨ ਹੋ ਸਕਦਾ ਹੈ। ਇਸੇ ਤਰੀਕੇ ਨਾਲ ਰਾਤ ਨੂੰ ਸੁੱਤੇ ਪਿਆਂ ਸਾਹ ਚੜ੍ਹ ਜਾਂਦਾ, ਉੱਠ ਕੇ ਬਹਿਣਾ ਪੈਂਦਾ, ਹੌਕਣੀ ਲੱਗ ਜਾਂਦੀ ਆ, ਇਹ ਵੀ ਇੱਕ ਹਾਰਟ ਫੇਲਿਅਰ ਦਾ ਸਾਈਨ ਹੈ। ਤੇ ਕਈ ਵਾਰੀ ਜੀ ਇੱਕ ਸਿੰਪਟਮ ਹੁੰਦਾ, ਬੜੇ ਲੋਕ ਕਹਿੰਦੇ ਨੇ ਕਿ ਜੀ ਵੈਸੇ ਤਾਂ ਠੀਕ ਠਾਕ ਹਾਂ, ਪਰ ਕਦੇ ਅੱਗੇ ਝੁੱਕ ਕੇ ਨਾ ਕੋਈ ਸਮਾਨ ਥੱਲੋਂ ਚੁੱਕਣਾ ਪੈ ਜੇ ਤੇ ਸਾਹ ਚੜ੍ਹ ਜਾਂਦਾ।
ਉਹਦਾ ਨਾਮ ਵੀ ਦੱਸ ਦਿਓ ਜੀ।
ਇਹਨੂੰ ਕਹਿੰਦੇ ਜੀ ਬੈਂਡ ਅਪਨੀਆ।
ਸੋ ਖਿਆਲ ਰੱਖਿਓ ਜੀ, ਸਿਰਫ ਝੁੱਕ ਕੇ ਸਮਾਨ ਚੁੱਕਣ ਨਾਲ ਹੀ ਜੇ ਸਾਹ ਚੜ੍ਹ ਰਿਹਾ ਤਾਂ ਬਹੁਤ ਅਹਿਮ ਲੱਛਣ ਜੇ।
ਇਹ ਵੀ ਹਾਰਟ ਫੇਲਿਅਰ ਦਾ ਸਾਈਨ ਹੈ।
ਬਿਲਕੁਲ। ਤੇ ਮੈਂ ਹੁਣ ਕੁਝ ਚੀਜ਼ਾਂ ਸਭ ਤੋਂ ਅਖੀਰ ਵਿੱਚ ਰੱਖੀਆਂ ਸੀ ਜਾਣ ਬੁੱਝ ਕੇ, ਕਿਉਂਕਿ ਇਹ ਜੇ ਸਭ ਤੋਂ ਨਾਮ ਸੁਣਦੇ ਸਾਰ ਕੰਬਣੀ ਛੇੜ ਦਿੰਦਾ ਰੀੜ੍ਹ ਦੀ ਹੱਡੀ 'ਚ ਵੀ, ਤੇ ਸਾਨੂੰ ਘਬਰਾਹਟ, ਐਂਗਜ਼ਾਇਟੀ, ਪੈਨਿਕ ਅਟੈਕ ਤੇ ਕਈ ਵਾਰ ਤਾਂ ਸਡਨ ਡੈਥ ਤੱਕ ਕਰਾ ਦਿੰਦਾ ਜੇ। ਉਹ ਜੇ ਸ਼ਬਦ ਇੱਕ ਬਹੁਤ ਡਰਾਵਣਾ, ਪਰ ਉਹਦੇ ਇਸ ਵੇਲੇ ਬਹੁਤ ਸਾਰੇ ਸਰਵਾਈਵਰਸ ਦੁਨੀਆ ਭਰ ਵਿੱਚ ਦਿਸ ਰਹੇ ਨੇ, ਉਹ ਸ਼ਬਦ ਜੇ ਕੈਂਸਰ। ਪਰ ਉਹਦੀ ਸ਼ੁਰੂਆਤੀ ਲੱਛਣ ਵਿੱਚ ਮੈਂ ਸਪਸ਼ਟ ਕਰ ਦਿਆਂ ਕਿ ਕਈ ਵਾਰ ਪੂਰਨ ਰੂਪ ਵਿੱਚ ਉਹ ਜੜ੍ਹੋਂ ਚਲਾ ਜਾਂਦਾ ਜੇ, ਤੁਹਾਨੂੰ ਦਿਸਦਾ ਵੀ ਨਹੀਂ ਤੇ ਤੁਸੀਂ ਬਿਲਕੁਲ ਨਾਰਮਲ ਜ਼ਿੰਦਗੀ ਬਤੀਤ ਕਰ ਸਕਦੇ ਹੋ। ਸੋ ਸ਼ੁਰੂਆਤੀ ਲੱਛਣ ਜਿਹੜੇ ਕਿ ਤੁਹਾਡੇ ਕਿਸੇ ਵੀ ਕਿਸਮ ਦੇ ਸਰੀਰ ਅੰਦਰ ਕੈਂਸਰ ਦੇ ਇੱਕ ਵਾਰਨਿੰਗ ਸਾਈਨ ਕੁਦਰਤ ਦਿੰਦੀ ਜੇ। ਤੇ ਸਾਡੇ ਕੋਲ ਸਾਡੇ ਕੁਝ ਕੁਲੀਗਸ ਨੇ ਜਿਨ੍ਹਾਂ ਦੇ ਵਿੱਚ ਸਿਰਫ ਇੱਕ ਵਾਰ ਦਾ ਪਿਸ਼ਾਬ ਵਿੱਚ ਹਲਕਾ ਖੂਨ ਆਣਾ, ਉਹਨਾਂ ਨੇ ਝਟਪਟ ਉਸੇ ਵੇਲੇ ਅੱਧੇ ਘੰਟੇ ਦੇ ਅੰਦਰ ਅੰਦਰ ਕਰਾਇਆ ਆਪਣਾ ਅਲਟਰਾਸਾਊਂਡ ਟੈਸਟ ਕਰਾਇਆ ਤੇ ਦੇਖਿਆ ਉਹਦੇ ਵਿੱਚ ਨਿੱਕੀ ਜਿਹੀ ਗਰੋਥ ਸੀ। ਬਕਾਇਦਾ ਉਹਨਾਂ ਨੇ ਉਸੇ ਵੇਲੇ ਸਰਜਰੀ ਕਰਵਾਈ ਅਗਲੇ ਹੀ ਦਿਨ, ਨਾਲ ਦਵਾਈਆਂ ਵੀ ਖਾਧੀਆਂ, ਰੇਡੀਏਸ਼ਨ ਕਰਵਾਈ ਤੇ ਅੱਜ ਉਹ 7 ਸਾਲ ਹੋ ਗਏ ਨੇ ਪੂਰਨ ਰੂਪ ਵਿੱਚ ਤੰਦਰੁਸਤ, ਦੁਬਾਰਾ ਕੈਂਸਰ ਕਿਤੇ ਨਹੀਂ ਸ਼ੁਰੂ ਹੋਇਆ। ਪਰ ਕਾਰਨ ਸਿਰਫ ਇਹ ਸੀ ਕਿ ਇੱਕ ਵਾਰ ਦਾ ਵੀ ਹਲਕੀ ਲਾਲੀ ਵੀ ਪਿਸ਼ਾਬ ਦੀ ਬਿਲਕੁਲ ਬੇਗੌਰੀ ਕਿਸੇ ਵੀ ਹਾਲ ਵਿੱਚ ਨਹੀਂ ਕਰਨੀ। ਤੇ ਕੁਝ ਹੋਰ
ਖਾਸ ਕਰ ਜੇ ਪਿਸ਼ਾਬ ਵਿੱਚ ਖੂਨ ਆ ਜੇ ਨਾ, ਤੇ ਮੇਲ ਹੋਏ, ਕਦੇ ਪਾਸਟ ਹਿਸਟਰੀ ਸਮੋਕਿੰਗ ਦੀ ਹੋਏ ਜਾਂ ਨਾ ਵੀ ਹੋਏ, ਤੇ ਜ਼ਰੂਰੀ ਗੱਲ ਹੈ ਵੀ ਦਰਦ ਨਾ ਹੋਏ ਨਾਲ, ਕਿਉਂਕਿ ਜੇ ਹਾਂ, ਜੇ ਦਰਦ ਦੇ ਨਾਲ ਖੂਨ ਆ ਰਿਹਾ, ਫਿਰ ਤਾਂ ਆਮ ਕਾਰਨ ਹੁੰਦਾ ਜੀ ਪੱਥਰੀ ਆ।
ਪੇਨਲੈਸ, ਬਿਲਕੁਲ।
ਪਰ ਜੇ ਬਿਨਾਂ ਦਰਦ ਦੇ ਪਿਸ਼ਾਬ ਦੇ ਵਿੱਚ ਖੂਨ ਆ ਜਾਏ, ਇਹਨੂੰ ਥੋੜਾ ਸੀਰੀਅਸਲੀ ਲੈਣਾ ਚਾਹੀਦਾ। ਇਹ ਨਹੀਂ ਸੋਚਣਾ ਵੀ ਇਹ ਕੋਈ ਨਹੀਂ ਜੀ, ਇਨਫੈਕਸ਼ਨ ਕਰਕੇ ਹੋਣਾ। ਨਹੀਂ, ਇਹਨੂੰ ਵੱਧਦੀ ਉਮਰ ਦੇ ਨਾਲ, ਈਵਨ 40 ਸਾਲ ਤੋਂ ਉੱਪਰ ਹਰ ਕਿਸੇ ਨੂੰ ਇਸ ਨੂੰ ਥੋੜਾ ਸੀਰੀਅਸਲੀ ਲੈਣਾ ਚਾਹੀਦਾ।
ਬਿਲਕੁਲ ਜੀ, ਤੇ ਇੱਕ ਸਰੀਰਕ ਸੰਬੰਧਾਂ ਦੌਰਾਨ ਖੂਨ ਦਾ ਪੈਣਾ, ਬਹੁਤ ਜ਼ਿਆਦਾ ਇਮੀਡੀਏਟਲੀ ਡਾਕਟਰ ਕੋਲ ਜਾਣ ਦੀ ਲੋੜ ਜੇ, ਕਿਉਂਕਿ ਇਹ ਇੱਕ ਵਾਰਨਿੰਗ ਸਾਈਨ ਜੇ ਜਿਹੜਾ ਅਰਲੀ
ਬੱਚੇਦਾਨੀ ਦੇ ਮੂੰਹ ਦਾ ਕੈਂਸਰ ਤੇ ਇੰਡੀਆ ਦੇ ਵਿੱਚ ਫੀਮੇਲਸ, ਔਰਤਾਂ ਦੇ ਵਿੱਚ ਬ੍ਰੈਸਟ ਕੈਂਸਰ ਤੇ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਇਹ ਨੰਬਰ 2, 1 ਤੇ 2 ਕਾਰਨ ਨੇ। ਸੋ ਖਾਸ ਕਰ ਜਿਹੜੀਆਂ ਪੇਂਡੂ ਨੇ ਨਾ, ਉਹਨਾਂ ਦੇ ਵਿੱਚ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਤੇ ਜਿਹੜਾ ਸ਼ਹਿਰੀ ਨੇ ਉਹਨਾਂ ਦੇ ਵਿੱਚ ਬ੍ਰੈਸਟ ਕੈਂਸਰ। ਤੋ ਇਹ ਜਿਹੜੇ ਦੋ ਕੈਂਸਰਸ ਨੇ, ਇਹਨਾਂ ਨੂੰ ਜਿਵੇਂ ਤੁਸੀਂ ਗੱਲ ਬਹੁਤ ਵਧੀਆ ਕੀਤੀ, ਸਰੀਰਕ ਸੰਬੰਧਾਂ ਬਾਅਦ ਜੇ ਮਾੜਾ ਜਿਹਾ ਵੀ ਇੱਕ ਬੂੰਦ ਵੀ ਜੇ ਖੂਨ ਆਂਦਾ ਹੈ, ਉਸ ਨੂੰ ਪੈਪ ਸਮੀਅਰ ਕਰਵਾਓ ਤੇ ਆਪਣਾ ਟੈਸਟ ਜ਼ਰੂਰ ਕਰਵਾਓ।
ਬਿਲਕੁਲ ਜੀ, ਛਾਤੀ ਦੇ ਵਿੱਚ ਜੇ ਗਿਲਟੀ ਦਿਸਦੀ ਜੇ, ਬਿਲਕੁਲ ਇੱਕ ਪਲ ਵੀ ਨਾ ਉਡੀਕਿਓ ਪਲੀਜ਼, ਅਗਲੇ ਹੀ ਦਿਨ ਛੱਡੋ, ਜੇ ਸ਼ਾਮ ਨੂੰ ਹੀ ਜਾ ਸਕਦੇ ਹੋ ਉਸੇ ਦਿਨ ਜ਼ਰੂਰ ਜਾਓ। ਤੇ ਇੰਜ ਹੀ ਜੇ ਤੁਹਾਡੀ ਮਾਹਵਾਰੀ ਦੇ ਦੌਰਾਨ ਵਿਚਕਾਰ ਲਹੂ ਕਿਤੇ ਪੈਣ ਲੱਗ ਗਿਆ ਜੇ, ਇਹਨੂੰ ਵੀ ਪਲੀਜ਼ ਬੇਗੌਰਾ ਨਾ ਕਰੋ। ਤੁਸੀਂ ਟੈਸਟ ਕਰਵਾਉਣ ਚ ਹੈਜ਼ੀਟੈਂਸੀ ਨਾ ਦਿਖਾਓ, ਜਾਓ ਤੇ ਕਰਵਾ ਲਓ, ਕੋਈ ਗੱਲ ਨਹੀਂ, ਨਾਰਮਲ ਆ ਜਾਣ ਦੋ, ਕੋਈ ਫਰਕ ਨਹੀਂ ਪੈਂਦਾ। ਆਪਣੇ ਤੇ ਇੰਨਾ ਕੁ ਖਰਚਾ ਆਪਾਂ ਕਰ ਸਕਦੇ ਹਾਂ। ਕੁਝ ਹੋਰ ਦੱਸੋਗੇ ਜੀ?
ਬਿਲਕੁਲ ਜੀ, ਦੇਖੋ ਜਿਵੇਂ ਉਮਰ ਵੱਧਦੀ ਹੈ ਤੇ ਜੇ ਤੁਹਾਡੀ ਪਖਾਨਾ ਜਾਣ ਦੀ ਜੋ ਤੁਹਾਡੀ ਨਾਰਮਲ ਰੂਟੀਨ ਹੈ ਨਾ, ਉਹ ਬਦਲ ਗਈ, change in the bowel habits, ਖਾਸ ਕਰ ਜੇ ਕਬਜ਼ ਹੋਣ ਲੱਗ ਗਈ ਵੀ ਟੱਟੀ ਨਹੀਂ ਆ ਰਹੀ 3-3 4-4 ਦਿਨ, ਉਹਨੂੰ ਇਹ ਹੀ ਨਾ ਸੋਚੋ ਵੀ ਵੱਧਦੀ ਉਮਰ ਨਾਲ ਮੈਂ ਸ਼ਾਇਦ ਰੋਟੀ ਨਹੀਂ ਖਾ ਰਿਹਾ ਜਾਂ ਇਹ। ਨਾਲ ਦੀ ਨਾਲ ਜੇ ਟੱਟੀ ਵਾਲੇ ਰਾਹ ਖੂਨ ਪੈ ਰਿਹਾ, ਉਹ ਵੀ ਇਹ ਨਹੀਂ ਸੋਚਣਾ ਵੀ ਇਹ ਤਾਂ ਕੋਈ ਨਹੀਂ ਐਵੇਂ ਪਾਈਲਸ ਕਰਕੇ ਹੈਗਾ। ਸੋ ਜਸਟ ਚੈੱਕਅਪ ਜ਼ਰੂਰ ਕਰਾਓ। ਇਹ ਇੱਕ ਸਾਈਨ ਹੋ ਸਕਦਾ ਹੈ ਜਦੋਂ ਆਪਾਂ ਕੈਂਸਰ ਨੂੰ ਬਹੁਤ ਜਲਦੀ ਫੜ ਸਕਦੇ ਹਾਂ।
ਬਿਲਕੁਲ ਜੀ, ਤੇ ਫਿਰ ਜੇ ਕੋਈ ਤੁਹਾਡੇ ਚਿਹਰੇ ਤੇ ਖੂਬਸੂਰਤ ਜਿਹਾ ਤਿਲ, ਪਰ ਹੁਣ ਉੱਥੇ ਹੋ ਚੱਲੀ ਜੇ ਇਰੀਟੇਸ਼ਨ, ਉਹ ਵੱਡਾ ਹੋਣ ਲੱਗ ਗਿਆ ਜਾਂ ਦਰਦ ਕਰ ਰਿਹਾ ਜਾਂ ਰੰਗ ਬਦਲ ਰਿਹਾ ਜੀ, ਤਾਂ ਫਿਰ ਬਿਲਕੁਲ ਹੀ ਨਹੀਂ ਉਡੀਕਣਾ, ਸਵੇਰੇ ਹੀ ਜਾ ਕੇ ਕਢਵਾ ਦੇਣਾ ਬਿਹਤਰ ਹੈ।
ਜਾਂ ਰੰਗ ਬਦਲ ਰਿਹਾ
ਬਸ ਹੋਲੀ ਜਿੰਨੀ ਖੂਬਸੂਰਤੀ ਸੀ, ਬਿਲਕੁਲ ਨਾ ਇਸ 'ਚ ਉਡੀਕਿਓ। ਬਹੁਤ ਮਾੜਾ ਕੈਂਸਰ ਜੇ, ਉਹਨੂੰ ਨਹੀਂ ਅਸੀਂ ਹੋਣ ਦੇਣਾ। ਮਾੜੀ ਸ਼ੁਰੂਆਤੀ ਦੇ ਵਿੱਚ ਕਢਾ ਦਿਓ, ਕੁਝ ਵੀ ਨਹੀਂ ਤੁਹਾਡਾ ਰਹਿਣਾ, ਸਾਰਾ ਕੁਝ ਠੀਕ ਹੋ ਜਾਣਾ ਪਲਾਂ ਦੇ ਵਿੱਚ।
ਇਸੇ ਤਰੀਕੇ ਨਾਲ, ਹਾਂ ਹਰਸ਼ਿੰਦਰ ਜੀ, ਇੱਕ ਨਾ ਨਾਨ ਹੀਲਿੰਗ ਅਲਸਰ, ਕਿਤੇ ਅਲਸਰ ਹੋ ਜਾਏ, ਫੋੜਾ ਹੋ ਜਾਏ ਜਿਹੜਾ ਠੀਕ ਨਹੀਂ ਹੋ ਰਿਹਾ, ਮੂੰਹ ਦੇ ਅੰਦਰ ਹੋ ਜਾਏ ਜਾਂ ਸਕਿਨ ਤੇ ਹੋ ਜਾਏ, ਇੱਥੇ ਫੇਸ ਤੇ ਹੋ ਜਾਏ ਜਿਹੜਾ ਠੀਕ ਨਹੀਂ ਹੋ ਰਿਹਾ, ਲਾ ਲੂ ਕੇ ਦੇਖ ਲਿਆ, ਇਹ ਸਕਿਨ ਦਾ ਕੈਂਸਰ ਹੋ ਸਕਦਾ ਹੈ। ਇਸੇ ਤਰੀਕੇ ਨਾਲ ਮੂੰਹ ਦਾ ਕੈਂਸਰ ਹੋ ਸਕਦਾ ਹੈ।
ਇੱਕ ਯਾਦ ਹੋਣਾ, ਜਦੋਂ ਅਸੀਂ ਡਾਕਟਰੀ ਪੜ੍ਹਦੇ ਸੀ, ਕਹਿੰਦੇ ਸੀ ਖੰਗੜੀ ਕੈਂਸਰ। ਜਿਹੜੇ ਕਸ਼ਮੀਰੀ ਹੁੰਦੇ ਨੇ ਨਾ, ਉਹ ਠੰਡ ਤੋਂ ਬਚਣ ਲਈ ਕੀ ਕਰਦੇ ਨੇ? ਖੰਗੜੀ ਹੁੰਦੀ ਹੈ ਐਡੀ ਛੋਟੀ ਜਿਹੀ।
ਕੁਛ ਜਿਹੜੇ ਕੰਗੜੀ।
ਕੰਗੜੀ। ਕੰਗੜੀ ਜਾਂ ਕੰਗੜੀ, ਵਟਐਵਰ it is, ਉਹ ਛੋਟਾ ਜਿਹਾ ਇੱਕ ਭਾਂਡਾ, ਉਹਦੇ ਚ ਉਹ ਕੋਲੇ ਪਾ ਲੈਂਦੇ ਨੇ ਤੇ ਫਿਰਨ ਦੇ ਨਾਲ ਇੱਥੇ ਰੱਖ ਲੈਂਦੇ ਅੰਦਰ ਤਾਂ ਕਿ ਗਰਮ ਰਹੇ, ਤੇ ਉਹਨਾਂ ਨੂੰ ਚਮੜੀ ਦਾ ਕੈਂਸਰ ਹੋ ਜਾਂਦਾ ਸੀ।
ਪੇਟ ਦੇ ਨਾਲ ਰੱਖਦੇ ਨੇ।
ਤੋ ਉਹਨੂੰ
ਬਿਲਕੁਲ ਇੰਜੀ ਜੀ, ਮੂੰਹ ਦੇ ਵਿੱਚ ਤੁਸੀਂ ਦੇਖੋ, ਜਿਹੜੇ ਹੁਣ ਖਾਂਦੇ ਨੇ ਜੋ ਜ਼ਰਦਾ, ਉਹਦੇ ਨਾਲ ਵੀ ਉਸੇ ਤਰ੍ਹਾਂ ਹੀ ਕੈਂਸਰ।
ਪਾਨ, ਜ਼ਰਦਾ ਜਾਂ ਜਿਹੜੀਆਂ ਇਹ ਸਾਡੇ ਹੀਰੋ ਹੀਰੋਇਨ ਬਹੁਤ ਜ਼ਿਆਦਾ ਐਡ ਦਿੰਦੇ ਨੇ ਨਾ, ਉਹ ਲੋਕ ਕਦੇ ਨਹੀਂ ਖਾਂਦੇ ਵਿਚਾਰੇ। ਜਦੋਂ ਸਾਡੇ ਕੋਲ ਮਰੀਜ਼ ਆਉਂਦੇ ਨੇ ਨਾ, ਸਕਿਨ ਦੇ ਅੰਦਰ ਅਲਸਰ ਜਾਂ ਉਹਦਾ ਰੰਗ ਬਦਲ ਜਾਣਾ, ਜਿਹਨੂੰ ਅਸੀਂ ਲਿਊਕੋਪਲੇਕੀਆ ਕਹਿੰਦੇ ਆ।
ਬਿਲਕੁਲ ਜੀ।
ਚਿੱਟਾ ਚਿੱਟਾ ਜਿਹਾ ਚਟਾਕ ਪੈ ਜਾਣਾ।
ਬਿਲਕੁਲ ਜੀ, ਉਹ ਈਵਨ ਔਰਤਾਂ ਵਿੱਚ ਜੇ ਤੁਹਾਨੂੰ ਦਿਸਦਾ ਜੇ ਕਿ ਤੁਹਾਡੇ ਉਹ ਆਰਗਨਸ ਦੇ ਬਾਹਰ ਹੇਠਾਂ ਲੱਤਾਂ ਦੇ ਅੰਦਰਲੇ ਪਾਸੇ ਜਾਂ ਉੱਥੇ ਬੱਚੇਦਾਨੀ ਦੇ ਮੂੰਹ ਤੇ ਜੇ ਤੁਹਾਨੂੰ ਚਿੱਟਾ ਉੱਥੇ ਚਟਾਕ ਦਿਸ ਰਿਹਾ ਜੇ, ਪਲੀਜ਼ ਇਹ ਖਤਰਨਾਕ ਸਾਈਨ ਜੇ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੁਣੇ ਮੂੰਹ ਦੇ ਅੰਦਰ, ਉਸੇ ਤਰ੍ਹਾਂ ਉਸ ਥਾਂ ਦੇ ਵਿੱਚ ਨੇੜੇ ਤੇੜੇ ਵੀ ਇਹੋ ਜਿਹਾ ਲੱਛਣ ਪ੍ਰੀ ਕੈਂਸਰਸ ਜੇ। ਇਹਨੂੰ ਪੂਰਨ ਰੂਪ ਵਿੱਚ ਤੰਦਰੁਸਤ ਹੋ ਸਕਦੇ, ਉਹਨੂੰ ਕਢਾ ਦੇਣਾ ਚਾਹੀਦਾ ਹੈ। ਬਿਲਕੁਲ, ਹੋਰ ਦੱਸੋ।
ਇਸੇ ਤਰੀਕੇ ਨਾਲ ਜੀ, ਜੇ ਤੁਹਾਡੀ ਆਵਾਜ਼ ਦੇ ਵਿੱਚ ਬਦਲ ਆ ਰਿਹਾ, ਜੇ ਆਵਾਜ਼ ਬਹਿ ਗਈ ਨਾ, ਉਹਨੂੰ ਆਹ ਨਾ ਸੋਚਿਓ ਕਿ ਜੀ ਮੈਂ ਸ਼ਾਇਦ ਠੰਡਾ ਪਾਣੀ ਪੀ ਲਿਆ, ਮੈਂ ਚਿਊਇੰਗਮ ਖਾ ਲਈ, ਮੈਂ ਸ਼ਾਇਦ ਕੁਝ ਇਨਫੈਕਸ਼ਨ ਹੋ ਗਈ। ਉਹਨੂੰ ਥੋੜਾ ਸੀਰੀਅਸਲੀ ਲੈਣਾ, ਕਿਉਂਕਿ ਜਿਹੜੇ ਮੂੰਹ, ਗਲੇ, ਲੈਰਿੰਕਸ ਦੇ ਜਿਹੜੇ ਕੈਂਸਰਸ ਨੇ, ਉਹਨਾਂ ਦਾ ਪਹਿਲਾ ਸਿੰਪਟਮ ਹੁੰਦਾ ਹੈ ਜੀ ਕਿ ਹੋਰਸਨੈਸ, ਤੇ ਜੇ ਆਵਾਜ਼ ਬੰਦ ਹੋਣੀ, ਭਾਰੀ ਹੋਣੀ, ਜੇ ਉਹਦਾ ਛੇਤੀ ਫੜ ਲਿਆ ਜਾਏ ਨਾ, ਤੇ ਕੈਂਸਰ ਬੜੀ ਅਰਲੀ ਸਟੇਜ ਤੇ ਹੋ ਜਾਂਦਾ ਹੈ ਤੇ ਇਲਾਜ ਦੇ ਨਾਲ 9 ਬਰ 9 ਹੋ ਸਕਦੇ ਹੋ।
ਆਵਾਜ਼ ਦਾ ਭਾਰਾਪਨ।
ਇਸੇ ਤਰੀਕੇ ਨਾਲ ਖੰਘ ਹੋਏ, ਖੰਘ ਹੀ ਨਾ ਠੀਕ ਹੁੰਦੀ ਹੋਏ, ਲਗਾਤਾਰ ਖੰਘੀ ਹੋਈ ਜਾਂਦੇ ਹੋ, ਠੀਕ ਨਹੀਂ ਆਂਦਾ, ਥੁੱਕ ਚ ਖੂਨ ਆਣਾ। ਸੋ ਕਿਸੇ ਵੀ ਥਾਂ ਤੋਂ ਖੂਨ ਆਏ, ਪਿਸ਼ਾਬ ਚ ਆਏ, ਟੱਟੀ ਚ ਆਏ, ਨੱਕ ਚੋਂ ਆਏ।
ਨਹੀਂ ਜੀ, ਜੇ ਤੁਸੀਂ ਖਾਣਾ ਲੰਘਾਉਣ ਵਿੱਚ ਕਿਸੇ ਕਿਸਮ ਦੀ ਤੁਹਾਨੂੰ ਦਿੱਕਤ ਮਹਿਸੂਸ ਹੋਣ ਲੱਗ ਗਈ ਹੋਵੇ, ਇਹ ਵੀ ਬਹੁਤ ਅਹਿਮ ਲੱਛਣ ਜੇ ਕਿ ਤੁਹਾਡਾ ਕਈ ਵਾਰ ਸਿਰਫ ਬੱਚਿਆਂ ਵਿੱਚ ਤਾਂ ਖੂਨ ਦੀ ਕਮੀ ਨਾਲ ਹੀ ਇਹ ਹੋ ਜਾਂਦਾ ਜੇ, ਜੋ ਕਿ ਠੀਕ ਹੋ ਜਾਂਦਾ ਹੈ। ਪਰ ਜਿਵੇਂ ਜਿਵੇਂ ਉਮਰ ਵੱਧਦੀ ਜੇ, ਖਾਣਾ ਖਾਣ ਵਿੱਚ ਕੋਈ ਵੀ ਕਿਸੇ ਹੀ ਕਿਸਮ ਦੀ ਦਿੱਕਤ, ਇਹ ਬਹੁਤ ਜ਼ਿਆਦਾ ਅਹਿਮ ਲੱਛਣ ਜੇ, ਧਿਆਨ ਰੱਖਿਓ। ਤੇ ਇਹਨੂੰ ਲੇਟ ਕਰਨ ਦਾ ਮਤਲਬ ਸਿਰਫ ਮੌਤ ਹੀ ਹੁੰਦੀ ਜੇ। ਪਰ ਰੱਬ ਨਾ ਕਰੇ ਕਿਸੇ ਦੇ ਘਰ 'ਚ ਵੀ ਇਹੋ ਜਿਹੀ ਕੋਈ ਗੱਲ ਹੋਵੇ, ਪਰ ਜੇ ਹੋ ਰਹੀ ਜੇ, ਤੁਰੰਤ ਟੈਸਟ ਕਰਵਾ ਕੇ ਉਸ ਥਾਂ ਨੂੰ, ਉਹਨਾਂ ਏਰੀਆ ਕਢਵਾ ਲੈਣਾ।
ਅਖੀਰ ਦੇ ਵਿੱਚ ਜੀ ਇੱਕ ਸਾਈਨ ਹੋਰ ਹੈਗਾ ਜਿਹੜਾ ਬੜਾ ਜ਼ਰੂਰੀ ਹੈ ਜੀ, ਗਲੇ 'ਚ, ਕੱਛਾਂ 'ਚ, ਹੇਠਾਂ ਕਿੱਥੇ ਵੀ ਲਿੰਫ ਨੋਡ ਮਿਲਣ, ਇਹ ਗੱਠਾਂ ਮਿਲਣ, ਇੱਥੇ, ਇੱਥੇ, ਇੱਧਰਲੇ ਪਾਸੇ, ਇੱਥੇ ਜਾਂ ਕੱਛਾਂ 'ਚ, ਇਹ ਇਹਨਾਂ ਨੂੰ ਬੜਾ ਸੀਰੀਅਸਲੀ ਲਓ। ਸਰੀਰ ਦੇ ਵਿੱਚ ਦੇਖੋ ਜੀ, ਕੋਈ ਵੀ ਲੰਪ ਮਿਲੇ ਨਾ, ਉਹਨੂੰ ਧਿਆਨ ਦੇਣਾ।
ਗਿਲਟੀ, ਹਰ ਕਿਸਮ ਦੀ ਗਿਲਟੀ ਆਪਾਂ ਰੱਖਣੀ ਹੋਈ ਨਹੀਂ।
ਬਿਲਕੁਲ, ਉਹਨੂੰ ਅਸੀਂ ਧਿਆਨ ਦੇਣਾ। ਸੋ ਇਹ ਸਾਰੇ ਜਿਹੜੇ ਸਿੰਪਟਮਸ ਨੇ ਹਰਸ਼ਿੰਦਰ ਜੀ ਕੈਂਸਰ ਦਾ, ਦੇਖੋ ਸਾਨੂੰ ਤਾਂ ਐਕਸਪੀਰੀਅੰਸ ਹੈ ਇਹ ਚੀਜ਼ਾਂ ਦਾ ਕਿ ਜੇ ਛੋਟੇ ਤੋਂ ਛੋਟੇ ਸਿੰਪਟਮ ਨੂੰ ਧਿਆਨ ਦਿੱਤਾ ਜਾਏ, ਉਹਦਾ ਡਾਇਗਨੋਸਿਸ ਲਈ ਉਹਦਾ ਪੀਸ ਲੈ ਕੇ ਬਾਇਓਪਸੀ ਕੀਤੀ ਜਾਏ ਤੇ ਛੇਤੀ ਬਿਮਾਰੀ ਫੜ ਲਈ ਜਾਏ ਨਾ ਸਟੇਜ 1 ਤੇ, ਤੇ ਸਰਵਾਈਵਲ ਜਿਹੜਾ ਹੁੰਦਾ ਉਹ 90% ਤੋਂ 100% ਹੁੰਦਾ। ਤੇ ਜੇ ਤੁਸੀਂ ਲੇਟ ਕੈਂਸਰ ਫੜਦੇ ਹੋ ਨਾ, ਫਿਰ ਸਰਵਾਈਵਲ ਰਹਿ ਜਾਂਦਾ ਸਾਰਾ 10%, 5%।
ਬਿਲਕੁਲ ਜੀ, ਤਾਂ ਅੱਜ ਸਾਡਾ ਪ੍ਰੋਗਰਾਮ ਸੀ ਸਿਰਫ ਇਸ ਪੱਖੋਂ ਕਿ ਸ਼ੁਰੂਆਤੀ ਲੱਛਣ ਜੋ ਜ਼ਿੰਦਗੀ ਬਚਾ ਸਕਣ, ਤੇ ਅਸੀਂ ਸੱਚਮੁੱਚ ਕਹਿ ਰਹੀ ਹਾਂ ਕਿ ਸ਼ੁਕਰ ਕਰਾਂਗੇ ਵਾਹਿਗੁਰੂ ਦਾ ਕਿ ਸਾਡੀ ਦੋਨਾਂ ਦੀ ਅੱਜ ਦੀ ਜੇ ਵੀਡੀਓ ਨਾਲ ਕੋਈ ਇੱਕ, ਸਿਰਫ ਇੱਕ ਜਾਨ ਵੀ ਬਚ ਸਕੇ, ਸ਼ੁਰੂਆਤੀ ਲੱਛਣ ਉਹ ਪਛਾਣ ਕੇ ਆਪਣਾ ਇਲਾਜ ਕਰਾ ਸਕਣਗੇ, ਸਾਨੂੰ ਦਿਲੋਂ ਖੁਸ਼ੀ ਹੋਏਗੀ। ਪਰ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਫਿਰ ਤੁਹਾਡੇ ਤੋਂ ਅਲਵਿਦਾ ਲੈਣਾ ਇੱਕ ਹੋਰ ਅਹਿਮ ਲੱਛਣ ਦਾ, ਕਿਉਂਕਿ ਸਾਨੂੰ ਥਾਇਰੋਇਡ ਬਾਰੇ ਵੀ ਅਸੀਂ ਅੱਗੋਂ ਗੱਲ ਕਰਨੀ ਜੇ, ਫਿਰ ਅਲਰਜੀਜ਼ ਬਾਰੇ ਬਹੁਤ ਪੁੱਛਿਆ ਜਾਂਦਾ ਉਹਦੀ ਵੀ, ਤੇ ਛੋਟੇ ਬੱਚਿਆਂ ਦੀ ਖੁਰਾਕ ਦੇਖੋ ਨਾ, ਪੀਡੀਆਟ੍ਰਿਕਸ ਦੀ ਯਾਨੀ ਬੱਚਿਆਂ ਦੀ ਮੈਂ ਵੀ ਗੱਲ ਕਰਨੀ ਜੇ ਅਗਲੀ ਵਾਰ ਜ਼ਰੂਰ ਅਗਲੀਆਂ ਨੈਕਸਟ ਰੀਲਾਂ ਵਿੱਚ ਉਹਨਾਂ ਬਾਰੇ ਜ਼ਿਕਰ ਕਰਾਂਗੇ। ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਲਗਾਤਾਰ ਸਾਨੂੰ ਹੱਲਾਸ਼ੇਰੀ ਦਿੰਦੇ ਰਹਿੰਦੇ ਹੋ, ਹਰ ਬੰਦਾ ਹੀ ਚਾਹੁੰਦਾ ਜੇ। ਸੋ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਅਸੀਂ ਵੀ ਪੂਰੀ ਮਿਹਨਤ ਦੇ ਨਾਲ ਤੁਹਾਡੀਆਂ ਗੱਲਾਂ ਦਾ ਜਵਾਬ ਦਿੰਦੇ ਰਵਾਂਗੇ। ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ।